ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਗਜੀਤ ਭੁੱਲਰ। ਅਸੀਂ ਅੱਜ ਪਿੰਡ ਰਾਮਪੁਰਾ ਤੇ ਰਾਮਪੁਰਾ ਸ਼ਹਿਰ ਹੱਦ ਤੇ ਮੇਨ ਰੋਡ ਆ ਐਨ ਐਚ ਸੱਤ, ਵੱਡਾ ਰੋਡ ਵੀ ਕਹਿ ਦਿੰਦੇ ਆ, ਬਠਿੰਡਾ ਚੰਡੀਗੜ੍ਹ ਰੋਡ। ਬਠਿੰਡਾ ਚੰਡੀਗੜ੍ਹ ਰੋਡ ਦੇ ਉੱਪਰ ਨੌਜਵਾਨਾਂ ਵੱਲੋਂ ਇੱਕ ਹੰਬਲਾ ਮਾਰਿਆ ਗਿਆ ਹੈ, ਜਿਹੜਾ ਕਿ ਪੰਜਾਬੀਆਂ ਦੇ ਹਿੱਸੇ ਆਉਂਦੀਆਂ ਨੇ ਸਬੀਲਾਂ ਲਾਉਣੀਆਂ, ਲੰਗਰ ਲਾਉਣੇ, ਇਹ ਪੰਜਾਬੀਆਂ ਦੇ ਹਿੱਸੇ ਆਉਂਦੇ ਨੇ। ਇਹ ਪੂਰੀ ਦੁਨੀਆ ਦੇ ਵਿੱਚ ਇਸੇ ਗੱਲ ਕਰਕੇ ਹੀ ਜਾਣੇ ਜਾਂਦੇ ਨੇ ਕਿ ਪੰਜਾਬੀਆਂ ਦੇ ਵਿੱਚ ਕਿਤੇ ਵੀ ਭੀੜ ਪੈਂਦੀ ਹੈ, ਨਾ ਇਹ ਤਿਹਾਏ ਮਰਨ ਦਿੰਦੇ ਆ ਤੇ ਨਾ ਹੀ ਇਹ ਭੁੱਖੇ ਮਰਨ ਦਿੰਦੇ ਨੇ। ਅੱਜ ਸਾਡੇ ਨਾਲ ਨੌਜਵਾਨ ਮੌਜੂਦ ਨੇ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਜੀ।
ਕਿਵੇਂ ਆਇਆ ਜੀ ਤੁਹਾਡੇ ਮਨ ਦੇ ਵਿੱਚ ਆਈਡੀਆ, ਕਿਵੇਂ ਆਇਆ ਇਹ?
ਇਹ ਹਰ ਵਾਰੀ ਲਾਉਂਦੇ ਜੀ ਛਬੀਲ, ਤਾਂ ਹਰ ਵਾਰੀ ਲੱਗਦੀ ਹੈ ਸ਼ਿਕਾਇਤ ਵਾਲੀ ਤਾਂ। ਇਸ ਵਾਰ ਸਾਰੇ ਮੁੰਡਿਆਂ ਨੇ ਇਕੱਠੇ ਹੋ ਕੇ ਸੋਚਿਆ ਵੀ ਨਾਲ ਆਪਾਂ ਬੂਟਿਆਂ ਦਾ ਲੰਗਰ ਵੀ ਲਾਈਏ।
ਜੀ ਜੀ।
ਇਸ ਵਾਰ ਬਹੁਤ ਦਰਖਤ ਮਚਾਏ ਗਏ ਆ, ਗਰਮੀ ਨਾਲ ਵੀ ਮੱਚੇ ਗਏ, ਤੇ ਉਹਨਾਂ ਦੀ ਪੂਰਤੀ ਕੀਤੀ ਜਾਵੇ। ਜਿਵੇਂ ਕਿ ਨਿੰਮ ਬਹੁਤ ਘਟ ਗਏ, ਤਾਂ ਨਿੰਮ ਆਪਣੇ ਸਾਰੇ ਵਿਰਾਸਤੀ ਦਰਖਤ ਲਿਆਂਦੇ ਗਏ।
ਹੂੰ ਜੀ, ਹੂੰ ਜੀ ਜੀ।
ਹਾਂਜੀ
ਤੇ ਤੁਹਾਡੇ ਮਨ ਦੇ ਵਿੱਚ ਵੀ ਕਿਵੇਂ ਤੁਸੀਂ ਜਿਹੜੇ ਕੋਈ ਮੋਟਰਸਾਈਕਲ ਜਾਂ ਰਾਹਗੀਰ ਆ ਉਹਨਾਂ ਨੂੰ ਦੇ ਰਹੇ ਹੋ?
ਹਾਂਜੀ ਹਾਂਜੀ ਪਹਿਲਾਂ ਤਾਂ ਗੱਲ ਕਰਦੇ ਹਾਂ ਵੀ ਜਿਹੜਾ ਬੰਦਾ ਲਾ ਦੂ ਵੀ ਉਹੀ ਲੈ ਕੇ ਜਾਵੇ। ਨਾਲ ਅਸੀਂ ਪੋਲੀਥੀਨ ਲਿਆਂਦੇ ਆ, ਲਿਫਾਫਾ ਵੀ ਮੋਟਰਸਾਈਕਲ ਵਾਲੇ ਲਿਆਉਣਾ ਔਖਾ ਹੈ। ਅਸੀਂ ਇਹਦੇ ਵਿੱਚ ਪਾ ਕੇ ਅਗਲੇ ਦੇ ਹੈਂਡਲ ਤੇ ਟੰਗ ਦਿੰਦੇ ਆ ਤੇ ਨਾਲ ਰਿਕੁਐਸਟ ਕਰ ਦਿੰਦੇ ਆ, ਬਾਈ ਕਿਤੇ ਮਰਜ਼ੀ ਲਾ ਦੀ, ਜ਼ਰੂਰ ਲਾ ਦੀ ਤੇ ਇਹਨੂੰ ਪਾਲ ਵੀ ਲਈ। ਫਾਇਦਾ ਫੇਰ ਹੀ ਹੈ ਜੇ ਅਗਲਾ ਲਾ ਕੇ ਪਾਲੇ।
ਜੀ। ਤੇ ਕੀ ਪ- ਜਿਹੜਾ ਤੁਸੀਂ ਬੂਟੇ ਆ, ਬੂਟੇ ਸੁਣ ਤੁਹਾਨੂੰ ਕਿਸੇ ਸੰਸਥਾ ਵੱਲੋਂ ਦਿੱਤੇ ਗਏ ਆ ਜਾਂ ਕੋਈ ਸਰਕਾਰੀ ਕਿਸੇ ਜਿਵੇਂ ਸਰਕਾਰੀ ਨਰਸਰੀ ਚੋਂ ਆਏ ਆ, ਜਾਂ ਤੁਸੀਂ ਪੈਸੇ ਇਕੱਠੇ ਕਰਕੇ ਆਪ ਪ੍ਰਾਈਵੇਟ ਨਰਸਰੀ ਚੋਂ ਲਿਆਂਦੇ ਨੇ?
ਨਹੀਂ ਜੀ, ਤੁਸੀਂ ਆਪ ਹੀ ਪੈਸੇ ਪਾਏ ਆ, ਦੋਸਤਾਂ ਨੇ ਮਦਦ ਕਰੀ ਹੈ, ਜਿਵੇਂ ਜੰਟੀ ਮਹਿਣਾ, ਸੋਨੂ ਸ਼ਰਮਾ ਜੀ, ਅਸੀਂ ਹੋਏ, ਆਹ ਕੁਲਵਿੰਦਰ ਗੋਲੀ ਵਰਗੇ ਨੌਜਵਾਨ ਬਾਕੀ ਖੜੇ ਆ, ਪੈਸੇ ਪਾ ਕੇ ਲੈ ਕੇ ਆਏ ਨ- ਨਰਸਰੀ ਚ ਪ੍ਰਾਈਵੇਟ।
ਪੈਸੇ ਪਾ ਕੇ। ਕਿਉਂ ਬਾਈ ਜੀ?
ਹਾਂਜੀ ਹਾਂਜੀ।
ਕਿਵੇਂ ਪੈ- ਬੂਟੇ ਪੈਸੇ ਪ- ਇਕੱਠੇ ਕਰਕੇ ਲਿਆਂਦੇ ਆ?
ਸਾਰੇ ਪੈਸੇ ਇਕੱਠੇ ਕਰਕੇ ਬੂਟੇ ਲਿਆਂਦੇ ਆ ਬਾਈ ਜੀ।
ਕਿਵੇਂ ਲੱਗਿਆ ਤੁਹਾਨੂੰ ਅੱਜ ਰਿਸਪੌਂਸ ਕਿਵੇਂ ਮਿਲਿਆ ਲੋਕਾਂ ਦਾ ਜਿਹੜਾ?
ਬਾਈ ਜੀ, ਜਿਵੇਂ ਤਾਪਮਾਨ ਬਹੁਤ ਵੱਧ ਰਿਹਾ ਸੀਗਾ ਜੀ, ਉਹਨੂੰ ਦੇਖ ਕੇ ਬੂਟੇ ਸੁੱਕ ਰਹੇ ਸੀਗੇ, ਵੀ ਅਸੀਂ ਇਸੇ ਕਰਕੇ ਲੰਗਰ ਲਾਇਆ ਵੀ ਗਾਹਾਂ ਦਰਖਤ ਲੱਗ ਜਾਣਾ, ਆਪਣਾ ਦੇਸ਼ ਹਰਾ ਭਰਾ ਹੋ ਜੇ।
ਜੀ।
ਇਹਦੇ ਕਰਕੇ ਅਸੀਂ ਸਾਰਿਆਂ ਨੇ ਪੈਸੇ ਇਕੱਠੇ ਕਰਕੇ ਇਹ ਬੂਟਿਆਂ ਦਾ ਲੰਗਰ ਲਾਇਆ ਜੀ।
ਬੂਟੇ ਦਾ ਲੰਗਰ ਲਾਇਆ। ਤੇ ਬਾਈ ਜੀ, ਛਬੀਲ ਲਾਉਂਦਿਆਂ ਨੂੰ ਤੁਹਾਨੂੰ ਕਿੰਨਾ ਚਿਰ ਹੋ ਗਿਆ?
ਕਈ ਸਾਲ ਹੋ ਗਏ ਜੀ, ਅੱਠ ਦਸ ਸਾਲ ਹੋ ਗਏ ਛਬੀਲ ਚੱਲਦੀ ਨੂੰ, ਤਾਂ ਹਰ ਗਰਮੀ ਚ ਲਾਉਂਦੇ ਹੀ ਆ ਮੁੰਡੇ ਸਾਰੇ।
ਇਸ ਵਾਰ ਇਕੱਲਾ ਬੂਟਿਆਂ ਦਾ ਵੀ ਤੁਸੀਂ ਆਖਿਆ ਵੀ ਬੂਟਿਆਂ ਦਾ ਵੀ ਇੱਕ ਨਵੀਂ।
ਹਾਂਜੀ, ਨਾਲੇ ਅਗਲਾ ਅ, ਪਾਣੀ ਪੀਊਗਾ, ਗਰਮੀ ਹੈ, ਨਾਲ ਇੱਕ ਬੂਟਾ ਦੇ ਦੇਈਦਾ ਜੀ, ਇਹ ਵੀ ਇਹ ਉਸ ਤੋਂ ਵੀ ਵੱਡਾ ਪੁੰਨ ਹੈ।
ਹੂੰ ਬੇਟੇ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਅ, ਰਾਮਪੁਰਾ ਇੱਥੇ ਕਾਲਜ 'ਚ ਪੜ੍ਹਦੇ ਹਾਂ, ਵੈਟਰਨਰੀ ਕਾਲਜ।
ਜੀ। ਕਿੱਥੇ ਲਾਓਗੇ ਬੂਟੇ ਹੁਣ?
ਅਸੀਂ ਕਾਲਜ ਹੀ ਲਗਾ, ਹੋਸਟਲ ਦੇ ਵਿੱਚ ਲਗਾ ਲਾਂਗੇ ਆਪਣੇ।
ਹੋਸਟਲ ਦੇ ਵਿੱਚ ਲਾਓਗੇ। ਕਿਹੜੀ ਜਗ੍ਹਾ ਤੋਂ ਬੇਟੇ?
ਅਸੀਂ ਵੈਸੇ ਮੈਂ ਫਿਰੋਜ਼ਪੁਰ ਤੋਂ ਹਾਂ, ਸਰਦੂਲਗੜ੍ਹ ਤੋਂ ਹਾਂ।
ਫਿਰੋਜ਼ਪੁਰ ਤੋਂ। ਤੁਸੀਂ ਬੇਟੇ?
ਸਰਦੂਲਗੜ੍ਹ ਮਾਨਸਾ।
ਸਰਦੂਲਗੜ੍ਹ ਮਾਨਸਾ। ਠੀਕ ਹੈ, ਓਕੇ। ਹਾਂਜੀ ਬਾਈ ਜੀ, ਤੁਸੀਂ ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਜੀ ਪੂਰੀ ਦੁਨੀਆ 'ਚ ਵੱਸਦੇ ਪੰਜਾਬੀਆਂ ਨੂੰ, ਇਨਸਾਨੀਅਤ ਨੂੰ?
ਹਾਂਜੀ, ਤੁਹਾਡੇ ਚੈਨਲ ਰਾਹੀਂ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਜੀ ਸਾਰੀਆਂ ਸੰਸਥਾਵਾਂ ਨੂੰ, ਕਲੱਬਾਂ ਨੂੰ, ਅ, ਸਰਕਾਰ ਨੂੰ, ਜਿੰਨੇ ਵੀ ਮਤਲਬ ਕਲੱਬ ਪਿੰਡਾਂ ਦੇ ਵਿੱਚ ਬਣੇ ਆ ਜਾਂ ਕੋਈ ਸੁਸਾਇਟੀਆਂ ਬਣੀਆਂ ਹੋਈਆਂ, ਸਾਰੇ ਵੀ ਦਰਖਤ ਹੀ ਲਾਉਣ ਯਾਰ।
ਹੂੰ
ਵੱਡਾ ਧਿਆਨ ਦੇਣ ਦੀ ਜ਼ਰੂਰਤ ਹੈ, ਦਰਖਤਾਂ ਦੀ ਬਹੁਤ ਵੱਡੀ ਕਮੀ ਹੈ।
ਹੂੰ ਜੇ ਦਰਖਤ ਲਾਵਾਂਗੇ ਤਾਂ ਪੰਛੀ ਵੀ ਵਧਣਗੇ ਆਟੋਮੈਟਿਕ ਹੀ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈਗੇ ਜੀ, ਪੰਛੀਆਂ ਦੇ ਘਰ ਤਾਂ ਫੇਰ ਹੀ ਬਣਨਗੇ, ਦਰਖਤ ਹੀ ਉਹਨਾਂ ਦੀਆਂ ਕਲੋਨੀਆਂ ਹੈਗੀਆਂ ਪੰਛੀਆਂ ਦੀਆਂ।
ਹੂੰ ਹੂੰ ਜਿਵੇਂ ਅੱਗੇ ਸੜਕਾਂ ਤੇ ਲੱਗੇ ਹੁੰਦੇ ਸੀ ਦਰਖਤ ਜੀ, ਵੀ ਸੜਕਾਂ ਤੋਂ ਸਰਕਾਰ ਨੇ ਪੱਟ ਜ਼ਰੂਰ ਦਿੱਤੇ ਤੇ ਲਾਇਆ ਕੋਈ ਵੀ ਦਰਖਤ ਨਹੀਂ।
ਹਾਂਜੀ ਹਾਂ, ਪੱਟਣ ਵਾਲੇ ਦਾ ਬਾਹਲੇ, ਲਾਉਣ ਵਾਲਾ ਤਾਂ ਕੋਈ ਹੈ ਹੀ ਨਹੀਂ, ਲਾਉਣ ਵਾਲੇ ਤਾਂ ਬਾਹਲੇ ਘੱਟ ਗਿਣਤੀ 'ਚ ਹੈ।
ਹੂੰ
ਹੌਲੀ ਹੌਲੀ ਹੰਬਲਾ ਮਾਰਨ ਲੋਕ ਤਾਂ ਹੱਲ ਤਾਂ ਹੋ ਸਕਦਾ ਜੀ, ਪਰ ਥੋੜ੍ਹੀ ਹਿੰਮਤ ਕਰਨ ਦੀ ਲੋੜ ਹੈ।
ਜਿਵੇਂ ਆਪਾਂ ਵੀਡੀਓ ਦੇਖਦੇ ਹਾਂ ਅਕਸਰ ਹੀ ਬਾਹਰਲੇ ਦੇਸ਼ਾਂ ਦੇ ਵਿੱਚ ਕਿੰਨੀ ਕਦਰ ਕਰਦੇ ਆ ਦਰਖਤਾਂ ਦੀ, ਇੱਕ ਥਾਂ ਤੋਂ ਦੂਜੀ ਥਾਂ ਤੇ ਜਦੋਂ ਸ਼ਿਫਟ ਕਰਦੇ ਨੇ ਉਹਨਾਂ ਨੂੰ ਪੱਟਦੇ ਨਹੀਂ, ਸ਼ਿਫਟ ਕਰਦੇ ਨੇ।
ਹਾਂਜੀ, ਉਹ ਤਾਂ ਗੱਲ ਹੀ ਵੱਖਰੀ ਹੈ ਜੀ, ਤਾਂ ਹੀ ਤਾਂ ਫਿਰ ਉੱਥੇ ਗਰੀਨਰੀ ਇੰਨੀ ਆ, ਜੇ ਲੋਕ ਇੰਨਾ ਅਵੇਅਰ ਨੇ ਉਹ।
ਹੂੰ
ਉੱਥੇ ਤਾਂ ਕੋਈ ਡਾਹਣੀ ਵੀ ਨਹੀਂ ਤੋੜ ਸਕਦਾ ਦਰਖਤ ਦੀ। ਇੱਥੇ ਤਾਂ ਲੋਕ ਆਰੇ ਤੇ ਆਰੇ ਚਲਾਈ ਜਾਂਦੇ ਤੇ ਕਿਵੇਂ ਅੱਗਾਂ ਨਾਲ ਮਚਾਤੇ ਜਾਂ ਹੋਰ ਕਿਵੇਂ ਵੱਢੀ ਜਾਂਦੇ ਆ ਦਰਖਤ, ਲਾਉਣਾ ਤਾਂ ਕੀ ਆ ਕਿਸੇ ਨੇ, ਵੱਢਣ ਤੇ ਜ਼ੋਰ ਦਿੱਤਾ ਹੋਇਆ। ਹਾਂਜੀ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ।
ਓਕੇ।